ਇਹ ਬਹੁਤ ਵੱਡੀ ਇੱਕ ਪ੍ਰਾਪਤੀ ਜਿਹੜੀ ਹੈ ਸਿੱਖ ਸੰਗਤਾਂ ਨੂੰ ਪਿਛਲੇ ਚਾਰ-ਪੰਜ ਸਾਲਾਂ ਤੋਂ ਜਿਹੜੀ ੜੀ ਕੀਤੀ ਜਾ ਰਹੀ ਸੀਗੀ ਜਿਹੜੇ 328 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਾਪਤਾ ਹੋਏ ਸੀਗੇ ਜਿਹੜੇ ਬੰਦਿਆਂ ਦੇ ਖਿਲਾਫ ਪੱਛਾ ਦਰਜ ਹੋਇਆ ਸੀ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਹਾਈ ਕੋਰਟ ਨੇ ਇਹ ਡਾਇਰੈਕਸ਼ਨ ਦਿੱਤੀ ਸੀਗੀ ਉਹਦਾ ਇਹ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਪੱਛਾ ਦਰਜ ਹੋਇਆ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਸੱਟ ਬਣੀ ਔਰ ਸਿੱਟ ਦੀ ਅੱਜ ਬਹੁਤ ਵੱਡੀ ਇੱਕ ਪ੍ਰਾਪਤੀ ਹੈ ਕਿ ਸਿੱਟ ਨੇ ਚੰਡੀਗੜ੍ਹ ਦੇ ਇੱਕ ਹੋਟਲ ਤੋਂ ਸਤਿੰਦਰ ਸਿੰਘ ਕੋਹਲੀ ਜਿਹੜਾ ਚਾਰਟਰਡ ਅਕਾਊਂਟੈਂਟ ਹੈ ਜਿਹੜਾ ਕਿ ਇਸ ਸਮੇਂ SGPC ਦਾ ਵੀ ਚਾਰਟਰਡ ਅਕਾਊਂਟਰ ਸੀਗਾ ਜਿਹਨੂੰ ਮੰਨਿਆ ਜਾਂਦਾ ਕਿ ਉਹ ਇਸ ਲਾਪਤਾ ਸੁਪੰਦ ਵਿੱਚ ਜਿਹੜਾ ਮੁੱਖ ਮੁੱਜਮ ਹੈ ਉਹਦੀ ਅੱਜ ਗ੍ਰਫਤਾਰੀ ਹੋਈ ਹੈ ਔਰ ਪਿਛਲੇ ਕਈ ਸਾਲਾਂ ਤੋਂ ਸਿੱਖ ਸੰਗਤਾਂ ਬਹੁਤ ਵੱਡੀ ਲਾਮਬੰਦੀ ਕਰਦੀਆਂ ਆਈਆਂ ਸੀਗੀਆਂ ਤਰਨੇ ਮਜਾਦੇ ਕਰਦੀਆਂ ਆਈਆਂ ਸੀਗੀਆਂ ਪਾਈ ਬਲਦੇਵ ਸਿੰਘ ਵਡਾਲਾ ਜਿਹੜੇ ਸਿੱਖ ਪੰਥ ਦੇ ਪ੍ਰਸਿੱਧ ਕੀਰਤਨੀਏ ਉਹਨਾਂ ਦੀ ਗਵਾਈ ਦੇ ਵਿੱਚ ਬੜੀ ਲਾਂਬੰਦੀ ਹੋਈ ਸੀਗੀ ਸੋ ਮੈਂ ਸਮਝਦਾ ਕਿ ਅੱਜ ਇਸ ਕੇਸ ਦੇ ਵਿੱਚ ਪਹਿਲੀ ਗ੍ਰਫਤਾਰੀ ਹੋਈ ਹੈ ਔਰ ਪਹਿਲੀ ਗ੍ਰਫਤਾਰੀ ਵੀ ਮੇਨ ਵਿਅਕਤੀ ਅਕਾਉਂਟੈਂਟ ਸਤਨਦਰ ਸਿੰਘ ਕੋਹਲੀ ਦੀ ਹੋਈ ਹੈ ਸੋ ਮੈਂ ਸਬਦਾ ਕਿ ਸਿੱਟ ਦੀ ਬਹੁਤ ਵੱਡੀ ਇਹ ਜਿਹੜੀ ਇੱਕ ਪ੍ਰਾਪਤੀ ਹੈ ਔਰ ਲਾਜਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਾਹ ਪਤਾ ਕਰਨ ਵਾਲੇ ਦੋਸ਼ੀ ਹੈ ਸੱਜ ਸਾਰੇ ਜੜਿਆ ਜੇਲ੍ਹ ਦੀਆਂ ਸਲੈਖਾਂ ਸਲਾਕਾਂ ਦੇ ਪਿੱਛੇ ਜਿਹੜੇ ਜਾਣਗੇ ਇਹ ਸਾਡੀ ਕਮਿਟਮੈਂਟ ਸਿਗੀ ਕਿਉਂਕਿ ਸੰਗਤਾਂ ਦੀ ਮੰਗ ਸੀ ਸੰਗਤਾਂ ਦੀ ਮੰਗ ਉੱਤੇ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ ਤੇ ਮੈਂ ਸਿੱਖ ਸੰਗਤਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਿੰਨੇ ਵੀ ਇਸ ਮੱਲ ਕੇਸ ਦੇ ਵਿੱਚ ਦੋਸ਼ੀ ਨੇ 16 ਦੇ 16 ਸਭ ਨੂੰ ਫੜ ਕੇ ਜਿਹੜਾ ਉਹ ਜੇਲ੍ਹਾਂ ਦੀਆਂ ਸਲਾਕਾਂ ਪਿੱਛੇ ਜਿਹੜਾ ਉਹ ਭੇਜਿਆ ਜਾਊਗਾ